ਪਰਮ ਸਤਿਕਾਰਯੋਗ ਗੁਰੂ ਪਿਆਰੇ ਖਾਲਸਾ ਜੀ, ਕਲਗੀ ਵਾਲੇ ਪਾਤਸ਼ਾਹ ਮਹਾਰਾਜ, ਉਹਨਾਂ ਦਾ ਬਖਸ਼ਿਸ਼ ਕੀਤਾ ਹੋਇਆ ਨਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
6 ਤੇ 7 ਪੋਹ ਦੀ ਵਿਚਾਲੜੀ ਰਾਤ ਨੂੰ 1704 ਈਸਵੀ ਨੂੰ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਆਨੰਦਾਂ ਦੀ ਪੁਰੀ ਨੂੰ ਛੱਡ ਕੇ ਤੁਰਨ ਲੱਗੇ ਤੇ ਗੁਰੂ ਤੇਗ ਬਹਾਦਰ ਮਹਾਰਾਜ ਉਹਨਾਂ ਦੇ ਪਾਕ ਅੰਗੀਠੇ ਦੇ ਕੋਲ ਜਾ ਕੇ ਸਤਿਗੁਰੂ ਮਹਾਰਾਜ ਨੂੰ ਨਮਸਕਾਰ ਕੀਤੀ। ਪੂਜਨੀਕ ਗੁਰਦੇਵ ਮਹਾਨ ਹਸਤੀ, ਤੇਰੇ ਚਰਨਾਂ ਦੇ ਵਿੱਚ ਨਮਸਕਾਰ ਮੇਰੀ, ਤੇਰੇ ਪਾਕ ਅੰਗੀਠੇ ਦੇ ਕੋਲ ਆ ਕੇ ਫਤਿਹ ਸਮਝ ਲਓ ਆਖਰੀ ਵਾਰ ਮੇਰੀ। ਤੁਰ ਚੱਲਿਆ ਸਣੇ ਪਰਿਵਾਰ ਸਾਥੀ, ਲੰਬੀ ਦੇਖ ਲਓ ਬੜੀ ਕਤਾਰ ਮੇਰੀ, ਜੰਗਾਂ ਯੁੱਧਾਂ ਦੇ ਵਿੱਚ ਮੈਂ ਜੂਝਣਾ ਹੈ, ਦੇਵੋ ਅਸੀਸ ਤੇ ਹੋਵੇ ਨਾ ਹਾਰ ਮੇਰੀ। ਪਾਤਸ਼ਾਹ ਮਹਾਰਾਜ ਅਨੰਦਪੁਰ ਦੀ ਧਰਤੀ ਨੂੰ ਛੱਡ ਕੇ ਤੁਰਨ ਲੱਗੇ ਤੇ ਅਨੰਦਪੁਰ ਦੀ ਰੂਹ ਆ ਕੇ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਨੂੰ ਕਹਿਣ ਲੱਗੀ, ਸਤਿਗੁਰੂ ਹੇ ਗੁਰਦੇਵ ਪਿਤਾ ਮਹਾਰਾਜ, ਤੁਸੀਂ ਮੇਰੇ ਨਿਮਾਣੀ ਧਰਤੀ ਉੱਤੇ ਖੇਡੇ ਪਲੇ ਜਵਾਨ ਹੋਏ, ਅਨੇਕਾਂ ਚੋਜ ਕੀਤੇ ਤੇ ਅੱਜ ਸਾਨੂੰ ਛੱਡ ਕੇ ਕਿੱਥੇ ਜਾ ਰਹੇ ਹੋ? ਕਲਗੀ ਵਾਲੇ ਪਾਤਸ਼ਾਹ ਮਹਾਰਾਜ ਜਿਵੇਂ ਆਨੰਦਾਂ ਦੀ ਪੁਰੀ ਨੂੰ ਦਿਲਾਸਾ ਦੇ ਕੇ ਤੁਰਦੇ ਨੇ, ਉਸ ਸਮੇਂ ਦੀ ਦਾਸਤਾਨ ਪ੍ਰੇਮ ਸਿੰਘ ਪਦਮ ਦਾ ਢਾਡੀ ਜੱਥਾ ਆਪ ਜੀ ਦੇ ਸਨਮੁਖ ਇਉਂ ਕਹਿ ਰਿਹਾ।
ਉਹ ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ, ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਹੋ ਕਲਗੀ ਵਾਲੇ ਪਾਤਸ਼ਾਹ ਹੈ ਮਤਾ ਪਕਾਇਆ, ਸੁਖੀ ਵਸਾਉਣਾ ਜਗਤ ਨੂੰ ਸੀ ਚਾਲਾ ਪਾਇਆ।
ਹੋ ਸੰਗ ਕਾਫਲਾ ਲੈ ਤੁਰੇ ਸੀ ਹੁਕਮ ਇਲਾਹੀ, ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ,
ਛੱਡ ਕੇ ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਹੋ ਕਿਹਾ ਖੁਦਾ ਦਾ ਵਾਸਤਾ ਔਰੰਗੇ ਪਾ ਕੇ, ਬਾਈ ਧਾਰ ਦੇ ਰਾਜਿਆ ਸੀ ਕਸਮਾਂ ਖਾ ਕੇ।
ਹੋ ਧਰਮੀ ਧਰਮ ਨਿਭਾਉਣ ਦੀ ਹੈ ਰੀਤ ਨਿਭਾਈ, ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ,
ਛੱਡ ਕੇ ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਹੋ ਪਾਕ ਅੰਗੀਠੇ ਕੋਲ ਸੀ ਜਦ ਸਤਿਗੁਰ ਆਏ, ਗੁਰੂ ਪਿਤਾ ਗੁਰਦੇਵ ਨੂੰ ਸੀ ਸੀਸ ਨਿਵਾਏ।
ਹੋ ਚੱਲਿਆ ਤੇਰਾ ਲਾਲ ਹੈ ਅੱਜ ਬਣ ਕੇ ਰਾਹੀ, ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ।
ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਹੋ ਭਾਗਾਂ ਵਾਲੀ ਧਰਤ ਤੇ ਕਿਤੇ ਚੋਜ ਨਿਆਰੇ, ਸੁਣ ਸੁਣ ਵੈਰੀ ਕੰਬਦੇ ਰਣਜੀਤ ਨਗਾਰੇ।
ਹੋ ਪੰਥ ਖਾਲਸਾ ਸਾਜਿਆ ਸੀ ਸੰਤ ਸਿਪਾਹੀ, ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ।
ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਹੋ ਰੂਸੀ ਪੁਰੀ ਆਨੰਦ ਦੀ ਸਤਿਗੁਰ ਨੂੰ ਕਹਿੰਦੀ, ਨਹੀਂ ਵਿਛੋੜਾ ਪ੍ਰੀਤਮਾ ਮੈਂ ਤੇਰਾ ਸੈਂਦੀ।
ਹੋ ਸਿੱਧੂ ਹਿਜਰ ਵਿਜੋਗ ਦੀ ਨਾ ਮਿਲੇ ਦਵਾਈ,
ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਛੱਡ ਕੇ ਪੁਰੀ ਆਨੰਦ ਨੂੰ ਤੁਰ ਚੱਲਿਆ ਮਾਹੀ। ਹੋ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।